ਪ੍ਰਧਾਨ ਜੀ, ਪਹਿਲਾਂ ਤਾਂ ਆਪਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਬਾਬੂ ਸਿੰਘ ਬਰਾੜ, ਸੀਨੀਅਰ ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤਲਵੰਡੀ ਤੋਂ।
ਹਾਂਜੀ। ਹਾਂਜੀ, ਇੱਕ ਪ੍ਰਧਾਨ ਜੀ, ਤੁਸੀਂ ਮੰਨ ਲਓ ਮੈਂ ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ ਇਸ ਵੇਲੇ ਜੀ ਚੁਹੱਤਰ ਹੈ ਜੀ, ਚੁਹੱਤਰ ਸਾਲ ਜੀ।
ਚੁਹੱਤਰ ਚੁਹੱਤਰ ਸਾਲ। ਇੱਕ ਤੁਹਾਡੇ ਕੋਲ ਜਾਣਕਾਰੀ ਲੈਣੀ, ਤਲਵੰਡੀ ਭਾਈ ਦਾ ਜਿਹੜਾ ਬੱਸ ਸਟੈਂਡ ਹੈ ਕਦੋਂ ਹੋਂਦ ਵਿੱਚ ਆਇਆ ਹੈ, ਮੰਨ ਲਓ ਇਹਦੇ ਨਵੇਂ ਬਾਰੇ ਸਾਨੂੰ ਜਾਣਕਾਰੀ ਦਿਓ ਅਤੇ ਪੁਰਾਣੇ ਬਾਰੇ ਵੀ ਦੱਸ ਦਿਓ ਜਿੰਨਾ ਕੁ ਤੁਹਾਨੂੰ ਜਾਣਕਾਰੀ ਹੈਗੀ ਹੈ।
ਆਪਾਂ ਪੁਰਾਣੇ ਬੱਸ ਸਟੈਂਡ ਦੀ ਪਹਿਲਾਂ ਗੱਲ ਕਰ ਲਈਏ ਤੇ ਪੁਰਾਣਾ ਬੱਸ ਸਟੈਂਡ ਜਿਹੜਾ ਸੀਗਾ ਸਾਡਾ, ਉਹ ਮੇਰਾ ਖਿਆਲ ਆ ਵੀ ਮੇਰੇ ਜਨਮ ਤੋਂ ਪਹਿਲਾਂ ਦਾ ਹੀ ਚੱਲਦਾ ਸੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਪਰ ਜਿਹੜਾ ਮੈਂ ਵੇਖਿਆ ਛੋਟੇ ਹੁੰਦਿਆਂ ਨੇ, ਉਹ ਫਾਟਕ ਦੇ ਨੇੜੇ ਜਿੱਥੋਂ ਹਲਵਾਈਆਂ ਦੀਆਂ ਦੁਕਾਨਾਂ ਕੋਲੋਂ ਲਹਿੰਦੇ ਵੱਲ ਨੂੰ ਕਰਮਿੱਤੀ ਰੋਡ ਨਿਕਲਦੀ ਹੈ, ਸਟੇਸ਼ਨ ਵੱਲ ਨੂੰ ਜਾਂਦੀ ਹੈ, ਉਹ ਤਕੋਨੀ ਦੇ ਵਿੱਚ ਇੱਕ ਪਿੱਪਲ ਹੁੰਦਾ ਸੀ ਬਹੁਤ ਵੱਡਾ।
ਹਾਂਜੀ। ਹਾਂ ਹੂੰ ਠੀਕ ਹੈ ਜੀ। ਹੂੰ ਹੂੰ ਬਹੁਤ ਵੱਡਾ, ਠੀਕ ਹੈ ਜੀ।
ਹਾਂ, ਉਸ ਪਿੱਪਲ ਦੇ ਚਾਰ ਚਫੇਰੇ ਐ ਬੱਸ ਘੁੰਮ ਕੇ ਖੜ ਜਾਂਦੀ ਸੀ।
ਉੱਥੇ ਦੁਕਾਨਾਂ ਦੁਕਾਨਾਂ ਹੁੰਦੀਆਂ, ਇਕੱਲਾ ਪਿੱਪਲ ਹੀ ਹੁੰਦਾ ਨੇੜੇ ਪਏ?
ਕੱਲਾ ਪਿੱਪਲ ਹੁੰਦਾ ਸੀ ਤੇ ਦੁਕਾਨਾਂ ਵਿਰਲੀਆਂ ਵਿਰਲੀਆਂ, ਪਰਲੀ ਸਾਈਡ ਤੇ ਇੱਕ ਉਹ ਹੁੰਦੀ ਸੀ ਬਿਹਾਰੀ ਦੀ ਚਾਹ ਵਾਲੀ ਦੁਕਾਨ ਹੁੰਦੀ ਸੀ ਤੇ ਇੱਧਰ ਇੱਕ ਹਲਵਾਈ ਦੀ ਦੁਕਾਨ ਹੁੰਦੀ ਸੀ।
ਠੀਕ ਹੈ ਜੀ।
ਮਤਲਬ ਬਾਹਲਾ ਸੰਘਣਾ ਨਹੀਂ ਸੀ ਕੰਮ, ਹਾਂ, ਵਿਰਲਾ ਵਿਰਲਾ ਜਿਹਾ ਕੰਮ ਸੀਗਾ।
ਬਾਹਲਾ ਜ਼ਿਆਦਾ, ਠੀਕ ਆ। ਠੀਕ ਹੈ ਜੀ।
ਤੇ ਜਾਂ ਇੱਧਰ ਖੂਹ ਦੀਆਂ ਟਿੰਡਾਂ ਟੁੰਡਾਂ ਬਣਾਉਂਦੇ ਹੁੰਦੇ ਸੀ ਮਿਸਤਰੀ, ਮਤਲਬ ਇੰਨਾ ਜ਼ਿਆਦਾ ਜੋਰਾਂ ਸ਼ੋਰਾਂ ਨਾਲ ਨਹੀਂ ਸੀ ਕੰਮ।
ਜਦ ਠੀਕ ਆ।
ਤੇ ਉਹ ਪਿੱਪਲ ਨੂੰ ਹੀ ਬੱਸ ਸਟੈਂਡ ਕਹਿੰਦੇ ਸੀ, ਉਹਦੇ ਚਾਰ ਚਫੇਰੇ ਬੱਸ ਘੁੰਮ ਕੇ ਨਾ ਤੇ ਉੱਥੇ ਖੜ ਜਾਂਦੀ ਸੀ।
ਹਾਂਜੀ। ਠੀਕ ਹੈ ਜੀ। ਅਤੇ ਜਿਹੜਾ ਨਵਾਂ ਬੱਸ ਸਟੈਂਡ ਆ, ਇਹ ਕਦੋਂ ਮੰਨ ਲਓ ਹੋਂਦ ਵਿੱਚ ਆਇਆ ਇਹ?
ਇਹ ਨਵਾਂ ਬੱਸ ਸਟੈਂਡ ਸਾਡਾ ਜੀ, ਸਾਡੇ ਨਾ ਇੱਥੇ ਸਰਦਾਰ ਸੰਪੂਰਨ ਸਿੰਘ ਰਹੇ ਆ ਮਿਊਨਿਸਪੈਲਿਟੀ ਦੇ ਪ੍ਰਧਾਨ, ਬਹੁਤ ਵਧੀਆ ਬੰਦੇ, ਅੱਛੇ ਬੰਦੇ ਸੀਗੇ।
ਠੀਕ ਹੈ ਜੀ। ਹਾਂਜੀ।
ਤੇ ਉਹਨਾਂ ਨੇ ਉਪਰਾਲਾ ਕੀਤਾ ਵੀ ਬੱਸ ਸਟੈਂਡ ਨੂੰ ਇੱਥੇ ਥਾਂ ਥੋੜ੍ਹਾ ਹੈ, ਆਬਾਦੀ ਵੱਧਦੀ ਜਾਂਦੀ ਹੈ, ਭੀੜ ਭੜੱਕਾ ਰਹਿਣ ਲੱਗ ਪਿਆ, ਵੀ ਕਿਸੇ ਖੁੱਲ੍ਹੀ ਜਗ੍ਹਾ 'ਤੇ ਲੈ ਜਾਓ।
ਠੀਕ ਹੈ ਜੀ। ਹੂੰ ਠੀਕ ਹੈ ਜੀ।
ਉਹਨਾਂ ਨੇ ਚੌਂਕ ਵਾਲੀ ਸਾਈਡ ਨੂੰ ਸਾਡੇ ਨਾ ਉੱਥੇ ਬਾਬੇ ਬਖੋਏ ਦੀ ਜਗ੍ਹਾ ਹੁੰਦੀ ਸੀ।
ਠੀਕ ਹੈ ਜੀ।
ਬਾਬੇ ਬਖੋਏ ਦੀ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਸੀ ਤੇ ਵਣ ਵਣਾਂ ਦੇ ਰੁੱਖ ਬਹੁਤ ਹੁੰਦੇ ਸੀ, ਬੜੀ ਸੰਘਣੀ ਛਾਂ ਹੁੰਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਨਿੱਕੇ ਹੁੰਦੇ ਅਸੀਂ ਵੀ ਉੱਥੇ ਖੇਡਦੇ ਰਹੇ ਹਾਂ।
ਹੂੰ ਹੂੰ
ਤੇ ਉਹ ਜਗ੍ਹਾ ਨੂੰ ਇਹਨਾਂ ਨੇ ਸਿਲੈਕਟ ਕਰਕੇ, ਐਮ ਐਲ ਏ ਸਾਹਿਬ ਹੁੰਦੇ ਸੀ ਸਾਡੇ ਇੱਥੇ ਸਰਦਾਰ ਗੁਰਨੈਲ ਸਿੰਘ ਬਰਾੜ ਫਿਰੋਜ਼ਪੁਰ ਛਾਉਣੀ ਤੋਂ, ਉਹਨਾਂ ਨੇ ਵੀ ਆਣ ਕੇ ਉਹ ਕਹਿੰਦੇ ਜੀ ਠੀਕ ਆ।
ਠੀਕ ਹੈ ਜੀ। ਬਰਾੜ ਜੀ, ਠੀਕ। ਹਾਂਜੀ ਹਾਂਜੀ।
ਤੇ ਉੱਥੇ ਇਹਨਾਂ ਨੇ ਬੱਸ ਸਟੈਂਡ ਜਿਹੜਾ ਨਵਾਂ ਬੱਸ ਸਟੈਂਡ ਦਾ ਉਦਘਾਟਨ ਇਹਨਾਂ ਨੇ ਕੀਤਾ ਉੱਨੀ ਸੌ ਪਝੱਤਰ ਦੇ ਵਿੱਚ, ਸਰਦਾਰ ਸੰਪੂਰਨ ਸਿੰਘ ਤਲਵੰਡੀ ਭਾਈ ਤੋਂ ਪ੍ਰਧਾਨ ਨਗਰ ਕੌਂਸਲ ਤੇ ਐਮ ਐਲ ਏ ਸਰਦਾਰ ਕਰਨੈਲ ਸਿੰਘ।
ਠੀਕ ਹੈ ਜੀ। ਹਾਂਜੀ। ਠੀਕ ਠੀਕ ਹੈ ਜੀ।
ਤੇ ਉਹ ਬੱਸ ਸਟੈਂਡ ਬਹੁਤ ਵਧੀਆ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲਦਾ ਰਿਹਾ ਜੀ, ਉਹ ਵੀਹ ਪੱਚੀ ਸਾਲ ਚੱਲਦਾ ਰਿਹਾ।
ਹਾਂਜੀ।
ਉਸ ਤੋਂ ਬਾਅਦ ਜਿਹੜਾ ਹੈਗਾ ਉਹ ਬੱਸਾਂ ਜਿਹੜੀਆਂ ਪ੍ਰਾਈਵੇਟ ਦਾ ਜ਼ਿਆਦਾ ਜ਼ੋਰ ਪੈ ਗਿਆ ਤੇ ਪ੍ਰਾਈਵੇਟ ਜਿਹੜੀ ਉਹ ਚੌਂਕ ਤੋਂ ਬਾਹਰੋਂ ਬਾਹਰ ਲੰਘਣ ਲੱਗ ਪਏ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਬਾਰੇ ਬਹੁਤ ਐਜੀਟੇਸ਼ਨਾਂ ਵੀ ਚੱਲੀਆਂ, ਦਰਖਾਸਤਾਂ ਵੀ ਦਿੱਤੀਆਂ, ਅਫਸਰਾਂ ਨੂੰ ਵੀ ਮਿਲੇ।
ਠੀਕ ਹੈ ਜੀ।
ਉਹ ਹੁਣ ਟਾਵੀਂ ਟਾਵੀਂ ਜਿਹੜੀ ਬੱਸ ਆ ਨਾ ਉਹ ਬੱਸ ਸਟੈਂਡ ਦੇ ਵਿੱਚ ਆਉਂਦੀ ਹੈ।
ਘੱਟ ਆ ਰਹੀਆਂ ਹੁਣ।
ਹਾਂਜੀ, ਤੇ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ, ਇਸ ਮਹਿਕਮੇ ਦੇ ਅਫਸਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਤਕਰੀਬਨ ਕੋਸ਼ਿਸ਼ ਕਰੋ ਸਾਰੀਆਂ ਦੀਆਂ ਸਾਰੀਆਂ ਬੱਸਾਂ ਬੱਸ ਸਟੈਂਡ ਦੇ ਅੰਦਰ ਆਉਣ।
ਹੂੰ। ਬੱਸ ਸਟੈਂਡ ਵਿੱਚ ਆਉਣ। ਠੀਕ ਹੈ ਜੀ।
ਬਾਕੀ ਰਹਿ ਗਈ ਜੀ ਜਿਹੜੀ ਉਹ ਗੱਲ, ਇੰਨੀ ਜ਼ਿਆਦਾ ਵਣਾਂ ਦੀ ਸੀਗੀ, ਉਹ ਬਾਬੇ ਬਖੂਏ ਦੀ ਜਗ੍ਹਾ ਜਿਹੜੀ ਸੀਗੀ ਉਹ ਵੀ ਵਣ ਵੁਣ ਪੱਟੇ ਗਏ ਤੇ ਉਹ ਸਿਮਟ ਕੇ ਸਾਰੀ ਉਹ ਪੰਜ ਛੇ ਕਨਾਲਾਂ ਸੱਤ ਕਨਾਲਾਂ ਜਗ੍ਹਾ ਰਹਿ ਗਈ ਹੈ।
ਹਾਂਜੀ, ਠੀਕ ਹੈ ਜੀ।
ਉਹ ਕਮੇਟੀ ਨੇ ਉਹ ਉਹਦੇ ਉਹਦੇ ਚਾਰ ਦੀਵਾਰੀ ਕਰਕੇ ਇਹਦੇ ਵਿਚਾਲੇ ਬਾਬੇ ਬਖੂਏ ਦੀ ਜਗ੍ਹਾ ਬਣਾਤੀ ਹੈ।
ਠੀਕ ਹੈ ਜੀ।
ਉੱਥੇ ਬਾਬੇ ਬਖੂਏ ਦੀ ਜਗ੍ਹਾ ਦੇ ਵਿੱਚ ਸਾਡੇ ਸਰਦਾਰ ਸਾਧੂ ਸਿੰਘ ਬਰਾੜ ਉਹ ਹੈਗੇ ਪ੍ਰਧਾਨ ਹੈ ਬਾਬੇ ਬਖੂਏ ਦੀ ਕਮੇਟੀ ਦੇ, ਉਹ ਹਰ ਸਾਲ ਮੇਲਾ ਲਾਉਂਦੇ ਆ ਤੇ ਮੇਲੇ ਵਾਲੇ ਦਿਨ ਸਾਰਾ ਪਿੰਡ ਤਕਰੀਬਨ ਸਾਡਾ ਜਿਹੜਾ ਉਹ ਮਿੱਟੀ ਕੱਢ ਕੇ ਉੱਥੇ ਆਉਂਦਾ ਤੇ ਇਸ ਤਰ੍ਹਾਂ ਜਿਹੜਾ ਹੈਗਾ ਉਹ ਚੱਲਦਾ ਕੰਮ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਪ੍ਰਧਾਨ ਜੀ, railway ਸਟੇਸ਼ਨ ਬਾਰੇ ਵੀ ਜਾਣਕਾਰੀ ਦਿਓ। railway ਸਟੇਸ਼ਨ ਬਾਰੇ ਨਾ ਕੁਛ ਥੋੜ੍ਹਾ ਕਰੋ ਕਲੀਅਰ, ਇਹ ਕਦੋਂ ਮੰਨ ਲਓ ਹੋ ਮੰਨ ਲਓ ਤੁਹਾਨੂੰ ਪਤਾ ਲੱਗਿਆ ਵੀ ਕਦੋਂ ਕੁ ਚੱਲਦਾ ਪਿਆ, ਮਤਲਬ ਕੀ ਕੀ ਪਹਿਲਾਂ ਅਤੇ ਹੁਣ ਦਾ ਵਿੱਚ ਕੀ ਕੀ ਬਦਲਾਅ ਹੈਗੇ ਇਹਨਾਂ ਵਿੱਚ?
ਇਹ ਜੀ railway ਸਟੇਸ਼ਨ ਜਿਹੜਾ ਹੈ ਨਾ ਬਹੁਤ ਪੁਰਾਣਾ ਬਣਿਆ ਸੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਗੋਰੇ ਇੱਥੇ ਪੰਜਾਬ ਦੇ ਵਿੱਚ ਦਾਖਲ ਹੋਏ, ਐਂਟਰ ਹੋਏ ਆ ਤੇ ਉਹਨਾਂ ਨੇ ਆਣ ਕੇ ਪੰਜਾਬ ਦੇ ਵਿੱਚ ਵੀ ਉਹ ਰੇਲਾਂ ਦਾ ਕੰਮ ਸ਼ੁਰੂ ਕੀਤਾ ਵਿਛਾਉਣ ਦਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਤਲਵੰਡੀ ਭਾਈ ਦਾ ਜਿਹੜਾ railway ਸਟੇਸ਼ਨ ਆ ਜੀ, ਇਹ ਬਣਿਆ ਉੱਨੀ ਸੌ ਛੇ ਦੇ ਵਿੱਚ, ਉੱਨੀ ਸੌ ਛੇ ਦੇ ਵਿੱਚ ਬਣਿਆ।
ਉੱਨੀ ਸੌ ਛੇ ਦੇ ਵਿੱਚ। ਠੀਕ ਹੈ ਜੀ।
ਤੇ ਉਸ ਸਮੇਂ ਜਿਹੜਾ ਹੈਗਾ ਬਹੁਤ ਵਧੀਆ ਉੱਚਾ ਬੜਾ ਸੀਗਾ ਤੇ ਬੜੀਆਂ ਚੌੜੀਆਂ ਚੌੜੀਆਂ ਕੰਧਾਂ, ਇਹਨਾਂ ਦੀਆਂ ਤਿੰਨ ਤਿੰਨ ਫੁੱਟ ਚੌੜੀਆਂ ਕੰਧਾਂ, ਚੂਨੇ ਦੀ ਚਣਾਈ ਸੀਗੀ, ਬਹੁਤ ਮਜ਼ਬੂਤ ਬਿਲਡਿੰਗ ਸੀਗੀ।
ਠੀਕ ਹੈ ਜੀ।
ਤੇ ਹਰ ਛੇਆਂ ਮਹੀਨਿਆਂ ਬਾਅਦ ਸਾਡਾ ਖੂਹ, ਅਸੀਂ ਖੇਤਾਂ 'ਚ ਕੰਮ ਕਰਦੇ ਸੀ ਆਪਦੇ ਬਾਪੂ ਦੇ ਨਾਲ, ਛੋਟੇ ਛੋਟੇ ਹੁੰਦੇ ਸੀ, ਤੇ ਹਰ ਛੇਆਂ ਮਹੀਨਿਆਂ ਬਾਅਦ ਇਹਨਾਂ ਦੇ ਉੱਤੇ ਤਿਰੰਗਾ ਝੰਡਾ ਚੜਾਇਆ ਜਾਂਦਾ ਸੀ।
ਹੂੰ ਹੂੰ। ਅੱਛਾ। ਠੀਕ ਚੜ੍ਹਾਇਆ ਜਾਂਦਾ, ਠੀਕ ਹੈ ਜੀ।
ਉਹ ਦੇਖ ਕੇ ਅਸੀਂ ਵੀ ਖੁਸ਼ ਹੋਣਾ ਵੀ ਅੱਜ ਕੋਈ ਖਾਸ ਦਿਨ ਹੈ।
ਹੂੰ ਹੂੰ ਹੂੰ।
ਤੇ ਦੂਸਰੀ ਗੱਲ ਖਾਸ ਇਹਦੇ 'ਚ ਇਹ ਸੀ ਵੀ ਉਹ ਇੰਜਣ ਜਿਹੜੇ ਚੱਲਦੇ ਸੀ ਰੇਲ ਦੇ ਮੂਹਰੇ ਲੱਗ ਕੇ, ਉਹ ਭਾਫ ਨਾਲ ਚੱਲਦੇ ਸੀਗੇ,
ਹਾਂਜੀ। ਭਾਫ ਨਾਲ ਚੱਲਦਾ, ਠੀਕ ਹੈ ਜੀ।
ਕੋਲੇ ਦੀ ਅੱਗ ਤੇ ਪਾਣੀ, ਉਹ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਰੀ ਜਾਂਦੀ ਰੇਲ ਦੇ ਵਿੱਚ, ਉਹ ਮਿਕਸ ਕਰਕੇ ਕਰੀ ਜਾਂਦੇ ਸੀ, ਅੱਗ ਬਾਲੀ ਜਾਂਦੇ ਸੀ, ਪਾਣੀ ਦੇ ਵਿੱਚ ਭਾਫ ਬਣ ਕੇ ਉਹਦੇ ਨਾਲ ਚੱਲਦਾ ਸੀ।
ਹੂੰ, ਪਾਣੀ, ਠੀਕ ਹੈ ਜੀ। ਹੂੰ। ਠੀਕ ਹੈ ਜੀ।
ਤਲਵੰਡੀ ਭਾਈ ਸਾਡੇ ਇੱਥੇ ਨਾ ਉਹ ਖੂਹ ਹਜੇ ਵੀ ਹੈਗਾ, ਮੌਜੂਦ ਹੈ।
ਠੀਕ ਹੈ ਜੀ। ਹੂੰ ਹੂੰ।
ਮੈਂ ਬੇਨਤੀ ਵੀ ਕਰਦਾ ਸਾਰੀਆਂ ਤਲਵੰਡੀ ਭਾਈ ਦੇ ਸੰਗਤਾਂ ਨੂੰ ਵੀ ਉਹ ਉਹਦੇ ਦਰਸ਼ਨ ਜ਼ਰੂਰ ਕਰੋ ਵੀ ਉਹ ਜਿਹੜਾ ਹੈਗਾ ਵੇਖਣ ਵਾਲਾ, ਉਹ ਬੰਦ ਹੋ ਰਿਹਾ ਹੈ, ਉਹਨੂੰ ਸਾਂਭਣ ਦੀ ਲੋੜ ਹੈ।
ਠੀਕ। ਵੇਖਣ ਵਾਲਾ, ਠੀਕ ਹੈ। ਹੂੰ ਹੂੰ ਹੂੰ।
ਪ੍ਰਸ਼ਾਸਨ ਨੂੰ ਵੀ ਤਲਵੰਡੀ ਦੇ ਨੂੰ ਮੈਂ ਬੇਨਤੀ ਕਰੂੰਗਾ ਵੀ ਉਹਨੂੰ ਖੂਹ ਨੂੰ ਸੰਭਾਲਿਆ ਜਾਵੇ।
ਹੂੰ। ਠੀਕ ਹੈ ਜੀ।
ਜਿਹੜਾ ਮੇਨ ਟਰੈਕ ਸੀਗਾ ਜੀ railway ਦਾ, ਉਹ ਸਟੇਸ਼ਨ ਦੇ ਸਾਹਮਣਿਓਂ ਰਾਈਟ ਸਾਈਡ ਨੂੰ ਉਹਦਾ ਟਰੈਕ ਮੋੜ ਕੇ ਤੇ ਉੱਥੋਂ ਇੰਜਣ ਪਾਣੀ ਲੈਂਦਾ ਸੀ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਇੰਜਣ ਪਾਣੀ ਲੈਂਦਾ ਵੀ ਵੇਖਿਆ ਵੀ ਕਿਵੇਂ ਆ। ਸਾਡੀਆਂ ਮਾਵਾਂ ਕਹਿ ਦਿੰਦੀਆਂ ਹੁੰਦੀਆਂ ਸੀ, ਜਦੋਂ ਨਾਲ ਕਿਤੇ ਨਾਨਕੀ ਜਾਣਾ, ਉਹਨਾਂ ਨੇ ਕਹਿਣਾ ਇੰਜਣ ਪਾਣੀ ਪੀਣ ਗਿਆ।
ਹੂੰ। ਅੱਛਾ। ਅੱਛਾ।
ਅਸੀਂ ਵੇਖਣਾ ਵੀ ਪਾਣੀ ਕਿਵੇਂ ਪੀਂਦਾ, ਤੇ ਉਹ ਪਾਈਪ ਵਿੱਚ ਸੁੱਟਣੀ ਉਹਨਾਂ ਨੇ ਇੰਜਣ ਦੇ, railway ਦੇ ਇੰਜਣ ਦੇ ਵਿੱਚ ਕੋਈ ਪੱਖਾ ਪੁੱਖਾ ਸੀ, ਉਹਦੇ ਨਾਲ ਉਹ ਖਿੱਚ ਕੇ ਤੇ ਉਹਦੀ ਡਿੱਗੀ ਭਰ ਜਾਂਦੀ ਸੀ।
<laughs> ਠੀਕ ਹੈ ਜੀ। ਹੂੰ। ਠੀਕ ਹੈ।
ਉਹ ਮਤਲਬ ਜਿਵੇਂ ਜਿਸ ਤਰ੍ਹਾਂ ਮਤਲਬ ਇੱਕ ਹਾਥੀ ਸੁੰਡ ਦੇ ਨਾਲ ਪਾਣੀ ਖਿੱਚਦਾ, ਉਸ ਹਿਸਾਬ ਨਾਲ ਪਾਣੀ ਖਿੱਚਦਾ ਸੀ।
ਪਾਣੀ, ਹਾਂ ਹੂੰ। ਖਿੱਚ, ਠੀਕ ਹੈ ਜੀ।
ਤੇ ਉਹ ਖੂਹ ਵੇਖਣ ਵਾਲਾ ਜੀ, ਖੂਹ ਦਾ ਤੁਹਾਨੂੰ ਪਤਾ ਲੱਗ ਜੂ ਵੀ ਇੱਥੇ ਕਿਹੋ ਜਿਹਾ ਸਿਸਟਮ ਚੱਲਦਾ ਸੀਗਾ। ਹੁਣ ਉਹਨਾਂ ਨੇ ਸਾਰਾ ਕੁਝ ਢੇੜ ਧੂੜ ਕੇ ਉਹ ਬਿਲਡਿੰਗਾਂ railway ਵਾਲਿਆਂ ਨੇ ਨਵੀਆਂ ਬਣਾ ਲਈਆਂ।
ਠੀਕ। ਹਾਂਜੀ। ਹਾਂਜੀ।
ਸਿਰਫ ਇੱਕ ਪੁਰਾਣੀ ਬਿਲਡਿੰਗ ਰਹਿ ਗਈ ਹੈ, ਇੱਕ ਡਿਉਢੀ ਜੀ ਹੈ ਜਿੱਥੇ ਲੋਕ ਆਣ ਕੇ ਬਹਿੰਦੇ ਸੀ, ਹਵਾ ਹਾਰੇ ਪੱਖਾ ਪੁੱਖਾ ਤਾਂ ਨਹੀਂ ਸੀ ਕੋਈ ਹੁੰਦਾ, ਜਾਂ ਜਿਹੜੀ ਟਿਕਟ ਵਾਲੀ ਖਿੜਕੀ ਹੁੰਦੀ, ਬਸ ਉਹ ਥੋੜ੍ਹਾ ਜਿਹਾ ਟੋਟਾ ਪੁਰਾਣਾ ਰਹਿ ਗਿਆ।
ਠੀਕ ਹੈ ਜੀ। ਹਾਂਜੀ। ਹੂੰ ਹੂੰ। ਖਿੜਕੀ ਦੀ, ਠੀਕ।
ਤੇ ਮੈਂ ਤਾਂ ਇਹ ਇਹ ਵੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਇਹ ਚੀਜ਼ਾਂ ਸੰਭਾਲ ਕੇ ਰੱਖਣ ਵਾਲੀਆਂ, ਇਹਨਾਂ ਨੂੰ ਉਧੇੜਿਆ ਨਾ ਜਾਵੇ।
ਬਾਕੀ ਤਾਂ ਸੰਭਾਲ ਕੇ, ਹੂੰ। ਠੀਕ ਹੈ ਜੀ।
ਆਹ ਦਾ ਧੰਨਵਾਦ ਜੀ।
ਠੀਕ ਹੈ ਓਕੇ।
ਬਾਈ ਰਾਜ ਕੁਮਾਰ,
ਰਾਜਪਾਲ, ਹਾਂਜੀ।
ਕਿਹੜੇ ਸਾਲ ਤੁਸੀਂ ਦੁਕਾਨ ਪਾਈ ਸੀ ਇੱਥੇ?
ਮੈਂ ਉੱਨੀ ਸੌ ਚੁਹੱਤਰ 'ਚ।
ਉੱਨੀ ਸੌ ਚੁਹੱਤਰ ਵਿੱਚ।
ਹਾਂਜੀ।
ਠੀਕ ਠੀਕ ਆ, ਚਲੋ।
ਸਾਡੇ ਮਾਤਾ ਪਿਤਾ ਜੀ ਆਏ ਸੀ ਪਾਕਿਸਤਾਨ,
ਪਾਕਿਸਤਾਨ ਚ ਆਏ। ਕਿਹੜੇ ਸੰਨ ਚ ਆਏ?
ਉਹ ਆਏ ਸੀ ਉੱਨੀ ਸੌ ਸੰਤਾਲੀ ਜਦੋਂ ਦੇਸ਼ ਆਜ਼ਾਦ ਹੋਇਆ।
ਆਜ਼ਾਦ ਅਲਾ, ਠੀਕ ਆ, ਵੰਡ ਵੇਲੇ।
ਹਾਂਜੀ। ਉਹ ਆ ਕੇ ਫਿਰ ਉਹ ਮਾਛੀਪੁਰੇ ਰਹੇ ਸੀ।
ਠੀਕ ਠੀਕ। ਅੱਛਾ, ਮਾਛੀਪੁਰ।
ਉੱਥੇ ਉਹਨੇ ਮਾਛੀਪੁਰੇ ਛੇ ਸੱਤ ਮਹੀਨੇ ਜਾਂ ਅੱਠ ਮਹੀਨੇ ਰਹੇ ਹੋਣ, ਸਾਲ ਰਹੇ ਹੋਣਗੇ।
ਠੀਕ ਆ।
ਉਹ ਮੁੜ ਕੇ ਤਲਵੰਡੀ ਆ ਗਏ ਸੀ।
ਓਕੇ, ਠੀਕ ਆ।
ਇਹ ਚਾਰ ਭਰਾ ਸੀ ਜੀ।
ਠੀਕ ਆ।
ਇੱਕ ਲੈ ਵੀ ਇੱਥੇ ਰੱਠੇ ਖੜੇ ਰਹਿ ਪਿਆ ਸਾਡਾ ਤਾਇਆ ਜੀ, ਇੱਕ ਸਾਡੇ ਤਾਇਆ ਜੀ ਪਿੰਡ 'ਚ ਰਹਿ ਪਏ, ਅਤੇ ਚਾਚਾ ਅਤੇ ਮੇਰੇ ਫਾਦਰ ਜੀ ਇੱਥੇ ਤਲਵੰਡੀ ਉਹਨਾਂ ਨੇ ਕੰਮ ਕਰ ਲਿਆ, ਅੱਡ ਅੱਡ ਹੋ ਗਏ।
ਠੀਕ ਆ। ਠੀਕ ਆ। ਠੀਕ ਠੀਕ, ਅੱਡ ਅੱਡ ਹੋ ਗਏ, ਠੀਕ ਠੀਕ।
ਉਹਨਾਂ ਨੇ ਆਪਦੇ ਜਦੋਂ ਆਪਦਾ ਕਾਰੋਬਾਰ ਕੀਤਾ, ਦਿਹਾੜੀਆਂ ਕਰਕੇ ਕੰਮ ਕਾਰੋਬਾਰ ਕੀਤਾ ਜੀ।
ਠੀਕ ਹੈ। ਠੀਕ ਹੈ।
ਅਤੇ ਮੇ ਮੈਂ ਮੇਰੀ ਮੇਰਾ ਜਨਮ ਜੀ ਤਲਵੰਡੀ ਭਾਈ ਹੋਈ ਹੈ ਜੀ।
ਅਤੇ ਠੀਕ ਹੈ।
ਮੈਂ ਉੱਨੀ ਸੌ ਸੱਤਰ 'ਚ ਮੇਰੀ ਸ਼ਾਦੀ ਹੋਈ ਹੈ ਜੀ।
ਉੱਨੀ ਸੌ ਸਤੱਤਰ ਵਿੱਚ, ਠੀਕ ਆ। ਅੱਛਾ,
ਮੈਂ ਕੋਈ ਲੈਣ ਦੇਣ, ਮੇਰੇ ਪਿਤਾ ਜੀ ਇਹ ਕਹੇ ਸਾਡੇ ਜਿੰਨੇ ਬੰਦੇ ਆਉਣਗੇ, ਚਾਲੀ ਹੋਣ, ਪੰਜਾਹ ਹੋਣ, ਉਹਨਾਂ ਦੀ ਸੇਵਾ ਕਰਨੀ।
ਠੀਕ ਹੈ ਜੀ। ਠੀਕ ਹੈ ਜੀ।
ਮੇਰੀ ਸ਼ਾਦੀ ਲੁਧਿਆਣੇ ਹੋਈ ਸੀ।
ਕਾਹਤੇ ਗਏ ਫਿਰ?
ਅਸੀਂ ਦੋ ਤਿੰਨ ਕਾਰਾਂ ਕੀਤੀਆਂ ਸੀ, ਬਾਕੀ ਕੋਈ ਬੱਸਾਂ ਬੁੱਸਾਂ ਚਲੇ।
ਕਾਰਾਂ। ਕੀ ਹਾਲ ਆ ਜੀ? ਅੱਛਾ ਅੱਛਾ, ਠੀਕ ਹੈ ਜੀ, ਚਲੋ ਵਧੀਆ ਜੀ। ਹੋਰ ਕੋਈ ਯਾਦ ਕੋਈ ਪੁਰਾਣੀ ਹੋਵੇ ਵਧੀਆ ਜੁੜੀ?
ਪੁਰਾਣੀ ਗੱਲ ਜੀ, ਮਿਸਿਸ ਨੇ ਮੇਰਾ ਸਾਥ ਬਹੁਤ ਦਿੱਤਾ ਸੀਗਾ।
ਠੀਕ ਹੈ ਜੀ।
ਦੁਕਾਨ 'ਤੇ ਉਹ ਵਿਚਾਰੀ ਬੈਠਦੀ ਸੀ, ਮੇਰਾ ਕਾਰੋਬਾਰ ਚਲਾਉਣ ਵਾਲੀ ਉਹ ਹੈ ਜੀ ਸਭ।
ਹੂੰ ਹੂੰ। ਠੀਕ ਠੀਕ ਹੈ, ਚਲੋ।
ਉਹਨੇ ਮੈਨੂੰ ਸਹਿਯੋਗ ਬਹੁਤ ਦਿੱਤਾ ਜੀ।
Okay okay.
ਉਹ
ਅਤੇ ਕਿਤਾਬਾਂ ਦੀ ਦੁਕਾਨਾਂ ਕਿਹੜੀ ਕਿਹੜੀ ਹੁੰਦੀਆਂ ਉਦੋਂ?
ਉਦੋਂ ਕਿਤਾਬਾਂ ਦੁਕਾਨਾਂ ਹੁੰਦੇ ਸੀ ਇੱਕ, ਹਾਂਜੀ, ਇੱਕ
ਕਿਉਂਕਿ ਅਸੀਂ ਤਾਂ ਇੱਕ ਤੁਹਾਡੇ ਤੁਹਾਡੀ ਦੇਖਦੇ ਸੀ, ਇੱਕ ਉਹ ਪਰੇ ਨਾ ਮਤਲਬ ਜਿੱਥੇ ਮਰਖਾਈ ਵਾਲਾ ਹੁੰਦਾ, ਇੱਥੇ ਇੱਕ ਬਜ਼ੁਰਗ ਜਿਹਾ ਪਰਲਾ ਜਿਹਾ ਬਣਦਾ ਹੁੰਦਾ ਸੀ, ਸਾਧੂ ਮਾਸਟਰ ਸਾਧੂ ਰਾਮ।
ਉਹ ਸਾਧੂ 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 ਮਾਸਟਰ ਹੁੰਦਾ ਸੀ, ਮੈਂ ਉਹਨਾਂ ਤੋਂ
ਹਾਂ ਹਾਂ ਹਾਂ, ਹਾਂਜੀ।
ਇੱਕ ਲਾਲੇ ਕੀ ਦੁਕਾਨ
ਪੜ੍ਹਿਆ ਸੀ ਜੀ, ਉਹਨਾਂ ਤੋਂ ਪੜ੍ਹਿਆ ਸੀਗਾ।
ਅੱਛਾ ਲਾਲ, ਅੱਛਾ, ਠੀਕ ਹੈ ਜੀ। ਠੀਕ ਹੈ ਜੀ।
ਅਤੇ ਉਹ ਤੋਂ ਬਾਅਦ ਮੈਂ ਮੈਟ੍ਰਿਕ
ਹਾਂਜੀ ਹਾਂਜੀ।
ਕਿਤਾਬਾਂ ਤੇਰੇ ਪਾਸੇ ਕਿਤਾਬਾਂ ਉਹ ਸ੍ਰੀਪਾਲ ਦੀ ਲਿਖੀ ਹੁੰਦੀ ਸੀ।
ਇੱਥੇ ਸਰਕਾਰੀ ਸੀਨੀਅਰ ਸਕੂਲ 'ਚ ਕੀਤੀ ਹੈ ਜੀ।
ਠੀਕ ਠੀਕ ਹੈ।
ਅਤੇ ਉਹ ਤੋਂ ਬਾਅਦ ਮੈਂ ਦੁਕਾਨ, ਮੈਨੂੰ
ਲਿਆ ਆ ਮੇਰਾ।
ਅੱਛਾ।
ਫਾਦਰ ਮੇਰੇ ਕਹਿੰਦੇ ਤੁਸੀਂ ਕੀ ਕਰਨਾ?
ਹਾਂ ਹਾਂ।
ਮੈਂ ਕਿਹਾ ਮੈਨੂੰ ਸ਼ੌਂਕ ਹੈ ਦੁਕਾਨ ਦਾ। ਉਹ ਕਹਿੰਦੇ ਤੂੰ ਰਹਿਣ ਦੇ, ਸਾਡੇ ਕੋਲ ਬੈਠ।
ਦੁਕਾਨ ਦਾ। ਠੀਕ ਹੈ।
ਮੈਂ ਕਹਿੰਦਾ ਮੈਂ ਕਿਤਾਬਾਂ ਦਾ ਕੰਮ ਕਰਨਾ।
ਠੀਕ ਹੈ।
ਉਹ ਤੋਂ ਮੈਂ ਹੌਲੀ ਹੌਲੀ ਸਟੈਂਡ ਮਾੜਾ ਮਾੜਾ ਹੋ ਗਿਆ ਜੀ।
ਹੂੰ ਹੂੰ।
ਮੇਰਾ ਜਨਮ ਹੈਗਾ ਜੋ ਉੱਨੀ ਸੌ ਪੰਤਾਲੀ ਦਾ, ਅਗਸਤ ਨੌ ਅਗਸਤ ਉੱਨੀ ਸੌ ਪੰਤਾਲੀ ਦਾ।
ਉੱਨੀ ਸੌ ਪੰਤਾਲੀ ਦਾ, ਠੀਕ ਹੈ ਜੀ। ਠੀਕ, ਆਜ਼ਾਦੀ ਤੋਂ ਪਹਿਲਾਂ ਆ ਗਿਆ ਜੀ। ਹਾਂ ਹਾਂ, ਠੀਕ ਹੈ ਜੀ।
ਹਾਂਜੀ, ਇਹ ਯਾਨੀ ਕਿ ਸਹੀ ਨਹੀਂ ਗਾ, ਇਹ ਦੋ ਸਾਲ ਮੇਰੀ ਉਮਰ ਵੱਡੀ ਲਿਖੀ ਹੈ।
ਠੀਕ ਹੈ ਜੀ। ਓਕੇ ਜੀ, ਠੀਕ।
ਐਕਚੁਅਲੀ ਜਨਮ ਮੇਰਾ ਉਹ ਸਤੰਬਰ ਸੰਤਾਲੀ ਦਾ, ਉੱਨੀ ਸੌ ਸੰਤਾਲੀ ਦਾ।
ਠੀਕ ਹੈ ਜੀ।
ਲੜਾਈ ਵਾਲੇ ਦਿਨ ਜੰਮਿਆ ਤੇ ਬੰਬ ਜੀ।
ਹੂੰ ਹੂੰ। ਠੀਕ ਹੈ। ਅੱਛਾ ਜੀ।
ਅਤੇ ਮੁੱਢਲੀ ਸਿੱਖਿਆ ਮੈਂ ਜਿਹੜਾ ਆਪਣਾ ਪਿੰਡ ਵਾਲਾ ਸਕੂਲ, ਉਹਦੇ ਬਾਅਦ ਅੱਡੇ ਵਾਲਾ ਸਕੂਲ, ਛੱਪੜ ਵਾਲਾ ਸਕੂਲ, ਹਾਂ, ਉੱਥੋਂ ਮੈਂ ਕੀਤੀਆਂ ਚਾਰ ਜਮਾਤਾਂ।
ਹੈ, ਠੀਕ। ਛੱਪੜ ਵਾਲਾ ਸਕੂਲ ਜੇ। ਠੀਕ ਹੈ ਸਰ।
ਉਦੋਂ ਚਾਰ ਜਮਾਤਾਂ ਦਾ ਸਕੂਲ ਹੁੰਦਾ ਸੀ ਸਿਰਫ।
ਸੌਰੀ ਸਰ, ਇੱਕ ਤੁਹਾਡੀ ਗੱਲ ਕਰਦਾ ਮੈਂ, ਜਿਹੜਾ ਆਪਣਾ ਸ- ਵੱਡਾ ਸਕੂਲ ਹੈ, ਸੀਨੀਅਰ ਸੈਕੰਡਰੀ ਸਕੂਲ ਆਪਾਂ ਕਹਿੰਦੇ ਲੜਕਿਆਂ ਦਾ, ਉਹਦੇ ਨਾਲ ਉਦੋਂ ਪ੍ਰਾਇਮਰੀ ਸਕੂਲ ਨਹੀਂ ਹੁੰਦਾ ਸੀ?
ਨਹੀਂ, ਉਦੋਂ ਪ੍ਰਾਇਮਰੀ ਆਈ ਸੀਗਾ ਜੀ, ਤਾਂ ਹੀ ਅਸੀਂ ਉੱਥੇ ਪੜ੍ਹਦੇ ਨਾ।
ਅੱਛਾ, ਪ੍ਰਾਇਮਰੀ ਉਦੋਂ ਹੈ ਨਹੀਂ ਸੀਗਾ। ਅੱਛਾ, ਠੀਕ ਹੈ ਜੀ।
ਅਤੇ ਉਹ ਚਾਰ ਜਮਾਤਾਂ ਕਰਕੇ ਫਿਰ ਅਸੀਂ ਇੱਥੇ ਆ ਗਏ ਆ। ਉਦੋਂ ਮਿਡਲ ਸਕੂਲ ਹੁੰਦਾ ਸੀ ਇੱਥੇ, ਮਿਡਲ ਸਕੂਲ ਪੰਜਵੀਂ ਜਮਾਤ ਦੇ ਵਿੱਚ ਇੱਥੇ ਦਾਖਲ ਹੋਏ ਆ ਅਸੀਂ।
ਇਹ ਮਿਡਲ ਸਕੂਲ, ਠੀਕ ਹੈ ਜੀ। ਕਿਹੜਾ ਸੰਨ ਦੀ ਗੱਲ ਹੈ ਜੀ ਇਹ?
ਇਹ ਸੰਨ ਪੱਕਾ ਤਾਂ ਨਹੀਂ ਯਾਦ, ਪਰ ਮੇਰਾ ਖਿਆਲ ਇਹ ਪੰਜ ਸਾਲ ਤੋਂ ਘਟਾਲਾ ਚਾਹੁਣ ਉਨਾਹਠ ਦੀ ਗੱਲ ਹੋਊਗੀ।
ਅੰਦਾਜ਼ਾ ਕੋਈ? ਉਨਾਹਠ ਵਿੱਚ, ਠੀਕ ਹੈ ਜੀ।
ਅਤੇ ਉਦੋਂ ਫਿਰ ਬਾਅਦ ਇਹ ਸਾਡੇ ਹੁੰਦੇ ਹੁੰਦਿਆਂ ਹੁੰਦਿਆਂ ਹੀ, ਹਜੇ ਅਸੀਂ ਦਸਵੀਂ ਪਾਸ ਨਹੀਂ ਕੀਤੀ, ਇਹ ਬਣ ਗਿਆ ਹਾਈ ਸਕੂਲ।
ਠੀਕ ਹੈ ਜੀ। ਹੂੰ ਹੂੰ। ਹਾਈ ਸਕੂਲ, ਠੀਕ ਹੈ ਜੀ।
ਉੱਨੀ ਸੌ ਚੌਂਹਠ ਦੇ ਵਿੱਚ ਇੱਥੋਂ ਦਸਵੀਂ ਕੀਤੀ ਮੈਂ।
ਠੀਕ ਹੈ ਜੀ।
ਉੱਨੀ ਸੌ ਚੌਂਹਠ ਤੋਂ ਬਾਅਦ ਦਸਵੀਂ ਕਰਨ ਵਾਸਤੇ ਇੱਕ ਸਾਲ ਮੈਂ ਮਖੂ ਚਲਾ ਗਿਆ।
ਠੀਕ ਹੈ ਜੀ।
ਉੱਥੇ ਸਾਡੇ ਰਿਸ਼ਤੇਦਾਰਾਂ ਦਾ ਸ਼ੈਲਰ ਸੀਗਾ ਅਤੇ ਉਹਨਾਂ ਨੇ ਮੈਨੂੰ ਬੁਲਾ ਲਿਆ, ਉਹਦੀ ਸਾਂਭ ਸੰਭਾਲ ਅਤੇ ਇੱਕ ਸਾਲ ਮੈਂ ਉੱਥੇ ਲਾਇਆ।
ਠੀਕ ਹੈ ਜੀ। ਠੀਕ ਹੈ ਜੀ।
ਉੱਨੀ ਸੌ ਪੈਂਹਠ ਤੋਂ ਉੱਨੀ ਸੌ ਸਤਾਹਠ ਉਹ ਦੋ ਸਾਲ ਦੀ ਜੇਪਟੀ ਚੱਲਦੀ ਸੀ, ਉਹ ਮੈਂ ਮਿਸ਼ਨ ਸਕੂਲ ਮੋਗੇ ਤੋਂ ਕੀਤੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਤਾਹਠ ਤੋਂ ਬਾਅਦ ਦਸੰਬਰ ਸਤਾਹਠ ਦੇ ਵਿੱਚ ਮੈਨੂੰ ਟੈਂਪਰੇਰੀ ਸਰਵਿਸ ਮਿਲ ਗਈ ਆ ਟੀਚਰ ਦੀ ਇੱਧਰ ਅ ਅਬੋਹਰ ਸਾਈਡ 'ਤੇ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਉੱਨੀ ਸੌ ਬਹੱਤਰ ਦੇ ਵਿੱਚ ਮੈਂ ਰੈਗੂਲਰ ਹੋ ਗਿਆ।
ਠੀਕ ਹੈ ਜੀ।
ਫਸਟ ਪੁਆਇੰਟ ਮੇਰੀ ਸੀਗੀ ਰਟੌਰ ਰੋਹੀ।
ਠੀਕ ਹੈ ਜੀ।
ਫਿਰ ਕਈ ਸਕੂਲਾਂ ਵਿੱਚ ਬਦਲੀਆਂ ਕਰਾਈਆਂ, ਜਿਵੇਂ ਕਿ ਸੋਢੀ ਵਾਲਾ, ਕੋਟ ਕਰੋੜ, ਵਾੜਾ ਜਵਾਹਰ, ਆਪਣਾ ਵਾੜਾ ਭਾਈ, ਵਾੜਾ ਜਵਾਹਰ ਸਿੰਘ ਵਾਲਾ, ਫਿਰ ਹਰਾਜ।
ਹੂੰ ਹੂੰ ਹੂੰ। ਚਲੋ ਠੀਕ ਹੈ ਜੀ। ਹੂੰ ਹੂੰ।
ਰਿਟਾਇਰ ਮੈਂ ਹਰਾਜ ਤੋਂ ਹੋਇਆ ਜੀ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ।
ਠੀਕ ਹੈ ਜੀ। ਦੋ ਹਜ਼ਾਰ ਤਿੰਨ, ਠੀਕ ਆ ਸਰ।
ਅਤੇ ਮੈਰਿਜ ਮੇਰੀ ਜਿਹੜੀ ਆ ਉਹ ਹੋਈ ਸੀ ਉੱਨੀ ਸੌ ਚੁਹੱਤਰ ਦੇ ਵਿੱਚ, ਸਤੰਬਰ ਉੱਨੀ ਸੌ ਚੁਹੱਤਰ ਦੇ ਫਿਰੋਜ਼ਪੁਰ।
ਠੀਕ ਹੈ। ਠੀਕ ਹੈ ਸਰ, ਮੈਂ ਇੱਕ ਤੁਹਾਡੀ ਫਿਰ ਗੱਲ, ਹੁਣ ਵਾਲੀਆਂ ਮੈਰਿਜਾਂ ਅਤੇ ਪਹਿਲੇ ਮੈਰਿਜ ਵਿੱਚ ਕੀ ਅੰਤਰ ਜਿਹਾ ਹੈਗਾ ਸੀ?
ਹੁਣ ਬਹੁਤ ਸ਼ੋਅ ਹੁੰਦੀ ਹੈ ਜੀ, ਬੜਾ ਢੋਲ ਧਮੱਕਾ, ਉਦੋਂ ਇਹੋ ਜਿਹਾ ਕੁਛ ਨਹੀਂ ਸੀਗਾ।
ਠੀਕ ਹੈ ਜੀ।
ਮੈਂ ਤੁਹਾਨੂੰ ਆਪਦੀ ਮੈਰਿਜ ਬਾਰੇ ਦੱਸ ਸਕਦਾ ਜੋ ਵੈਸੇ ਤਾਂ ਕਿਸੇ ਨੇ ਢੋਲ ਧਮੱਕਾ ਹੁੰਦਾ ਸੀਗਾ।
ਹਾਂ ਹਾਂ। ਹੂੰ ਹੂੰ।
ਮੈਂ ਤਾਂ ਜਦੋਂ ਪੜ੍ਹਦਾ ਸੀ ਉਹ ਤੋਂ ਪ੍ਰਣ ਕਰ ਲਿਆ ਸੀਗਾ ਵੀ ਮੈਂ ਕੋਈ ਦਾਜ ਨਹੀਂ ਲੈਣਾ ਬਿਲਕੁਲ ਹੀ, ਨਾ ਹੀ ਮੈਂ ਕੋਈ ਰਸਮੋ ਰਿਵਾਜ ਸ਼ਗਨ ਕਰਨਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਠੀਕ ਠੀਕ ਹੈ ਜੀ।
ਮੈਂ ਇੱਥੇ ਕੋਈ ਸ਼ਗਨ ਨਹੀਂ ਕੀਤਾ, ਨਾ ਵਟਣਾ, ਨਾ ਮਹਿੰਦੀ, ਨਾ ਗਿੱਧੇ ਭੰਗੜੇ, ਜੋ ਕੁਛ ਵੀ ਸੀਗਾ, ਨਾ ਹੀ ਮੈਂ ਕੋਈ ਨਵਾਂ ਕੱਪੜਾ ਸਵਾਇਆ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ।
ਜਦੋਂ ਅਤੇ ਮੂਲ ਚੰਦ ਸਾਡਾ ਵਿਚੋਲਾ ਸੀਗਾ, ਕਿਉਂਕਿ ਮੇਰੇ ਘਰੋਂ ਜਿਹੜੀ ਮੈਡਮ ਸੀ ਉਹ ਉੱਥੇ ਕੱਲੀ ਪੜ੍ਹਾਉਂਦੀ, ਕੱਲੀ ਮੂਲ ਚੰਦ ਪੜ੍ਹਾਉਂਦਾ ਸੀਗਾ।
ਠੀਕ ਹੈ ਜੀ। ਮਾਸਟਰ ਮੂਲ ਚੰਦ ਜੀ। ਠੀਕ ਹੈ ਜੀ।
ਇਹਨੇ ਗੱਲ ਚਲਾਈ ਅਤੇ ਇਹਨਾਂ ਨੂੰ ਮੂਲ ਚੰਦ ਨਾਲ ਗੱਲ ਹੋ ਗਈ ਸੀ। ਇਹਨਾਂ ਨੂੰ ਕਹਿੰਦਾ ਵੀ ਸਾਡੇ ਗਿਆਰਾਂ ਬੰਦੇ ਆਉਣਗੇ ਵਿਆਹ ਦੇ, ਬਰਾਤ ਦੇ ਗਿਆਰਾਂ ਹੀ ਗਏ, ਬਾਰ੍ਹਵਾਂ ਬੰਦਾ ਨਹੀਂ ਗਿਆ, ਇਹ ਨਹੀਂ ਗਿਆ।
ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਕਾਹਤੇ ਬਰਾਤ ਗਏ ਸੀਗੇ?
ਉਹ ਇੱਕ ਜੀਪ ਸੀ, ਇੱਕ ਕਾਰ ਸੀ।
ਜੀਪ ਤੇ ਕਾਰ, ਠੀਕ ਹੈ ਜੀ। Okay okay. Uncle ਜੀ, ਤੁਹਾਡੇ ਟਾਈਮ ਜਿਹੜਾ ਪੀਣ ਵਾਲੇ ਪਾਣੀ ਦਾ ਮਤਲਬ ਕਿਵੇਂ ਅਰੇਂਜਮੈਂਟ ਕੀ ਹੁੰਦਾ ਸੀ ਸਾਰਾ ਜੀ, ਸਮਝਾਓ ਜੀ।
ਇਸ ਤਰ੍ਹਾਂ ਹੈ ਵੀ ਮੈਂ ਪਿਛਲੀ ਵੀਡੀਓ 'ਚ ਦੱਸਿਆ, ਮੈਂ ਇੱਥੇ ਉੱਨੀ ਸੌ ਅਠਾਹਠ 'ਚ ਆਇਆ।
ਠੀਕ ਹੈ ਜੀ।
ਉਦੋਂ ਮੰਡੀ ਦਾ ਪਾਣੀ ਜਿਹੜਾ ਪੀਣ ਦੇ ਯੋਗ ਨਹੀਂ ਸੀਗਾ, ਮਤਲਬ ਲੋਕ ਪੀਂਦੇ ਤਾਂ ਸੀਗੇ ਹੀ, ਪਰ ਮਤਲਬ ਖਾਰਾ ਸੀ ਪਾਣੀ, ਬਾਹਲਾ ਕੋਈ ਸਿਹਤ ਵਾਸਤੇ ਚੰਗਾ ਨਹੀਂ ਸੀਗਾ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਇੱਥੇ ਇੱਕ ਤਾਂ railway ਸਟੇਸ਼ਨ ਦੇ ਪਿਛਲੇ ਪਾਸੇ ਗੋਲ ਚੱਕਰ ਵਾਲਾ ਇੱਕ ਨਲਕਾ ਜਿਹੜਾ railway ਸਟੇਸ਼ਨ 'ਤੇ ਆਮ, ਇੱਕ ਤਾਂ ਉੱਥੇ ਪਾਣੀ ਅੱਛਾ ਚੰਗਾ ਹੁੰਦਾ ਸੀਗਾ।
ਹਾਂਜੀ। ਅ ਅੱਛਾ ਜੀ। ਠੀਕ ਹੈ ਜੀ।
ਉੱਥੋਂ ਆਮ ਤੌਰ 'ਤੇ ਇੱਕ ਦੋ ਘਰ ਸੀ ਜਿਹੜੇ ਪਾਣੀ ਢੋਂਦੇ ਸੀਗੇ ਅਤੇ ਮੰਡੀ 'ਚੋਂ ਪਾਣੀ ਸਪਲਾਈ ਕਰਦੇ ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਉਹਨਾਂ ਜ਼ਮਾਨਿਆਂ 'ਚ ਮੈਨੂੰ ਯਾਦ ਆ, ਦੋ ਰੁਪਈਏ ਦੀ ਇੱਕ ਘੜਾ ਮਹੀਨੇ ਵਾਸਤੇ ਮਹੀਨੇ ਵਾਸਤੇ ਉਹ ਮਤਲਬ ਦੇ ਦਿੰਦੇ ਸੀ ਅਤੇ ਇੱਕ ਘੜਾ ਹਰ ਬੰਦਾ ਘਰ ਪਵਾ ਲੈਂਦਾ ਸੀ, ਸ਼ਾਮ ਤੱਕ ਪੀਣ ਦੇ ਯੋਗ ਉਹ ਕੰਮ।
ਹਾਂਜੀ। ਮਹੀਨੇ ਵਾਸਤੇ, ਠੀਕ ਠੀਕ ਹੈ। ਠੀਕ ਹੈ। ਠੀਕ ਹੈ ਜੀ, ਹਾਂਜੀ।
ਇੱਕ ਇੱਕ ਸਾਡੇ ਖੂਹੀ ਸੀ ਮੰਦਰ ਦੇ ਵਿੱਚ, ਪੁਰਾਣਾ ਮੰਦਰ ਜਿਹੜਾ ਸੀ, ਉੱਥੋਂ ਦਾ ਪਾਣੀ, ਸਨਾਤਨ ਸਨਾਤਨ ਧਰਮ ਮੰਦਰ, ਪੁਰਾਣਾ ਮੰਦਰ, ਉਹਦੇ 'ਚ ਇੱਕ ਖੂਹੀ ਸੀ, ਉਹਦਾ ਪਾਣੀ ਵੀ ਪੀਣ ਯੋਗ ਸੀ ਅਤੇ ਉਹ ਪਾਣੀ ਠੰਡਾ ਵੀ ਬੜਾ ਹੁੰਦਾ ਸੀਗਾ।
ਅੱਛਾ, ਠੀਕ ਹੈ ਜੀ। ਆਹ ਜਿਹੜਾ ਸਨਾਤਨ ਸਨਾਤਨ ਮੰਦਰ ਇੱਕ ਨੰਬਰ ਗਲੀ ਵਾਲਾ ਧਰਮ, ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਆਮ ਤੌਰ 'ਤੇ ਉੱਥੋਂ ਵੀ ਲੋਕ ਪੀਣ ਯੋਗ ਪਾਣੀ ਪੀਣ ਜੋਗਾ ਉੱਥੋਂ ਲੈਂਦੇ ਸੀ।
ਠੀਕ ਲੈਂਦੇ ਸੀ, ਠੀਕ।
ਬਾਕੀ ਕੱਪੜੇ ਵਗੈਰਾ ਧੋਣ ਵਾਸਤੇ ਤਾਂ ਘਰਾਂ 'ਚ ਨਲਕੇ ਲੱਗੇ ਹੁੰਦੇ ਸੀਗੇ।
ਉਦੋਂ ਮਾਰਕੀਟ ਦੀ ਸਪਲਾਈ ਚੱਲਦੀ ਸੀ,
ਠੀਕ ਠੀਕ ਹੈ ਜੀ।
ਹੈਂ,
ਚਾਰ ਟੂਟੀਆਂ ਹੁੰਦੀਆਂ ਮਾਰਕੀਟ।
ਇੱਕ ਨਲਕਾ ਹੁੰਦਾ ਸੀਗਾ ਜੀ ਲਾਲ ਸਿੰਘ ਦੀ
ਹਾਂ ਹਾਂਜੀ।
ਲਾ
ਦੁਕਾਨ ਅੱਗੇ,
ਲਾਲ ਸਿੰਘ ਬਾਰੇ, ਅੱਛਾ।
ਲਾਲ ਸਿੰਘ ਮਿਸਤਰੀ ਮਿਸਤਰੀ
ਲਾਲ ਸਿੰਘ ਮਿਸਤਰੀ ਕਈਆਂ ਵਾਲਾ ਮਸ਼ਹੂਰ ਸੀਗਾ, ਉਹਦੀ ਦੁਕਾਨ ਅੱਗੇ ਇੱਕ ਨਲਕਾ ਹੁੰਦਾ ਸੀਗਾ, ਉਹਦਾ ਪਾਣੀ ਵੀ ਚੰਗਾ ਸੀ, ਉੱਥੋਂ ਬਹੁਤ ਲੋਕ ਲੈ ਕੇ ਆਉਂਦੇ ਸੀਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਉੱਥੋਂ ਲੋਕ ਪੀਂਦੇ।
ਇਹ ਇਹ ਮਤਲਬ ਕਿਹੜੇ ਸੰਨ ਦੀ ਗੱਲ ਆਪਾਂ ਅੰਦਾਜ਼ਾ ਜੀ ਕੋਈ?
ਮੈਂ ਦੱਸਿਆ ਮੈਂ ਤਾਂ ਉੱਨੀ ਸੌ ਅਠਾਹਠ 'ਚ ਇੱਥੇ ਆਇਆ, ਉਦੋਂ ਮੈਂ
ਅੱਛਾ, ਮਤਲਬ ਅਠਾਹਠ ਸੱਤਰ ਦੀ ਆ।
ਚਾਰ ਸੱਤਰ ਦੀ ਗੱਲ ਹੈਗੀ ਆ,
ਦੇਖਦਾ ਸੀਗਾ, ਉਦੋਂ ਪਹਿਲਾਂ ਦੇ ਹੋਊ ਇਹ।
ਅਠਾਹਠ ਸ ਇਹ ਹਾਂਜੀ, ਇੱਕ ਹੋਰ ਇੱਕ ਗੱਲ ਕਰਾਂ, ਇਹ ਅਠਾਹਠ ਸੱਤਰ 'ਚ ਪਾਣੀ ਦਾ ਲੈਵਲ ਕਿੰਨਾ ਕੁ ਸੀਗਾ ਜੀ?
ਇਹ ਸਨ
ਜਿਵੇਂ ਆਪਾਂ ਨਲਕਾ ਵਗੈਰਾ ਕਰਦੇ, ਮਤਲਬ ਕਿੰਨੇ ਫੁੱਟ ਤੇ ਹੈ ਜੀ?
ਚਾਰ ਚਾਰ ਪੰਜ ਫੁੱਟ ਤੇ ਸੀਗੇ ਪਾਣੀ ਦਾ ਲੈਵਲ, ਚਾਰ ਪੰਜ
ਕਈ ਥਾਂ 'ਤੇ ਪੰਜ ਫੁੱਟ 'ਤੇ ਸੀ, ਕਈ ਤੇ
ਅੱਛਾ,
ਪੱਚੀ ਫੁੱਟ ਕਰਦੇ ਬੋਲ
ਬਾਰਾਂ ਪੰਦਰਾਂ ਫੁੱਟ 'ਤੇ।
ਪੱਚੀ ਫੁੱਟ ਕਰਦੇ।
ਹਾਂ,
ਯਾਨੀ ਕਿ ਸੱਠ ਦੇ ਲਗਭਗ ਜਿਹੜਾ ਪਾਣੀ ਸੀਗਾ, ਜਦੋਂ ਆਪਾਂ ਨੇ ਲੋਕ ਸੀਗੇ ਉਹ ਬਾਹਰ ਜਾਂਦੇ ਹੁੰਦੇ ਸੀਗੇ ਲੈਟਰੀਨ, ਉੱਥੇ ਬਹਿ ਕੇ ਆਇਆ ਪੱਟੀ ਜਾਂਦੀ ਹੱਥ ਨਾਲ ਤਾਂ
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਠੀਕ ਠੀਕ।
ਬਾਰਿਸ਼ ਹਾਂ ਬਾਰਿਸ਼ ਵੇਲੇ
ਪਾਣੀ ਨਿਕਲ ਆਉਂਦਾ ਸੀਗਾ,
ਨਾਲ ਪਾਣੀ।
ਬਾਰਿਸ਼ ਵੇਲੇ ਬਾਰਿਸ਼ ਵੇਲੇ
ਅੱਛਾ ਜੀ।
ਯਾਨੀ ਇੰਨੀ ਸੇਮ ਸੀਗੀ, ਪਾਣੀ ਉੱਪਰ ਆ ਜਾਂਦਾ ਸੀਗਾ।
ਠੀਕ ਹੈ ਜੀ।
ਮਤਲਬ ਇਹ ਲਾ ਲਓ ਤੁਸੀਂ ਪੰਜ ਫੁੱਟ ਤੋਂ ਲੈ ਕੇ ਵੀਹ ਫੁੱਟ ਤਾਈਂ, ਕਿਤੇ ਪੰਜ ਫੁੱਟ, ਕਿਤੇ ਦਸ ਫੁੱਟ, ਕਿਤੇ ਬਾਰਾਂ ਫੁੱਟ
ਠੀਕ ਹੈ ਜੀ।
ਇਹ ਲਗਭਗ ਹਰੇਕ
ਠੀਕ ਹੈ ਜੀ।
ਲਗਭਗ।
ਘਰੇ ਨਲਕਾ ਲੱਗਾ ਸੀਗਾ ਤੇ ਪੰਦਰਾਂ ਪੰਦਰਾਂ ਫੁੱਟ ਦੇ ਨਲਕੇ ਲੱਗੇ ਹੋਣਗੇ,
ਹਾਂਜੀ ਹਾਂਜੀ।
ਹੁਣ ਉਹਨਾਂ ਜ਼ਮਾਨੇ 'ਚ ਕੁੱਤਾ ਨਲਕਾ ਕਹਿੰਦੇ ਸੀ, ਛੋਟਾ ਨਲਕਾ, ਉਹਨੂੰ ਕੁੱਤਾ ਨਲਕਾ ਕਹਿੰਦੇ ਸੀ ਉਹਨਾਂ ਨੂੰ।
ਛੋਟਾ, ਅੱਛਾ ਅੱਛਾ, ਹਾਂਜੀ।
ਉਹ ਤਾਂ ਕਿਸੇ ਕੋਈ ਸੀ, ਕਿਸੇ ਕੋਈ ਸੀਗਾ।
ਹੂੰ ਹੂੰ। ਉਹ ਕਹਿੰਦੇ ਮਤਲਬ ਆਪਾਂ ਚੱਕ ਚੌੜਾ ਜਿਹਾ ਹੁੰਦਾ ਜੀ, ਉਹਨੂੰ ਉਹ ਕਹਿੰਦੇ ਹਾਂ
ਹਾਂ, ਉਹ
ਹਾਂ ਹਾਂ
ਹਾਂ ਵਾਹ ਮਜ਼ਬੂਤ ਜਿਹਾ ਵਾਹ ਹੁੰਦੇ, ਹੁਣ ਤਾਂ ਮੁੜ ਕੇ ਤਾਂ
ਚੌੜਾ ਜਿਹਾ ਜਿਹੜਾ
ਹਾਂ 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 ਹਾਂ
ਹਲਕੇ ਬਹੁਤ ਚੱਲ ਪਏ। ਹਾਂਜੀ।
ਉਹਨੂੰ ਕੁੱਤਾ ਨਲਕਾ ਕਹਿੰਦੇ ਸੀਗੇ।
ਅੱਛਾ, ਠੀਕ ਹੈ ਜੀ।
ਇੱਕ ਹੋਰ ਹੁੰਦਾ ਸੀ, ਉਹ ਚੌੜੇ ਹੀ ਆਏ ਜਾਂ ਦੂਸਰੇ ਦੇਸੀ, ਤਿੰਨ ਚਾਰ ਤਰ੍ਹਾਂ ਦੇ ਨਲਕੇ ਸੀਗੇ,
ਹੂੰ ਹੂੰ। ਇਹ ਇਹ ਇੱਕ ਇੱਕ ਆਪਾਂ ਦੇਖਦੇ ਹਾਂ ਮੁੱਦਕੀ, ਆਪਾਂ ਜਾਂਦੇ ਮੁੱਦਕੀ ਦੇ ਨਾ ਜਿੱਥੇ ਹੈਗੀਆਂ ਸੇਮ, ਹਾਂ ਸੇਮ ਨਾਲ ਉੱਥੇ ਪਾਣੀ ਬੜਾ, ਇਹ ਕਦੋਂ ਕਦੇ ਮੰਨ ਲਓ ਹੈਗਾ ਚੱਲਦਾ ਗਾ?
ਸੇਮ ਨਾਲੇ ਦੇ ਬਰਾਬਰ, ਸੇਮ ਨਾਲੇ ਬਰਾਬਰ। ਇਹ ਤਾਂ ਬਾਅਦ ਦੇ ਵਿੱਚ ਹੋਇਆਗਾ। ਇਹ ਤਾਂ
ਹਾਂਜੀ।
ਇਹ ਤਾਂ
ਉੱਥੇ ਨਾ ਸੇਮ ਨਾਲੇ ਦੇ ਕਿਨਾਰੇ 'ਤੇ ਨਾ ਨਲਕੇ ਲਵਾਤੇ ਦਾਨੀ ਪੁਰਸ਼ਾਂ ਨੇ, ਅਤੇ ਉਹ ਸੇਮ ਨਾਲਾ ਵਗਣ ਕਰਕੇ ਉਹ ਪਾਣੀ ਠੰਡਾ ਥੱਲੋਂ ਬਹੁਤ ਨਿਕਲਦਾ ਸੀਗਾ ਅਤੇ ਪੀਣ 'ਚ
ਠੀਕ ਹੈ ਜੀ। ਹੂੰ ਹੂੰ। ਆਉਂਦਾ, ਠੀਕ ਹੈ। ਹੂੰ ਹੂੰ।
ਮਿੱਠਾ ਵੀ ਸੀ।
ਮਿੱਠਾ ਵੀ, ਠੀਕ ਹੈ ਜੀ।
ਪੀਣ 'ਚ ਵੀ ਸਵਾਦ ਸੀਗਾ ਅਤੇ ਲੋਕ ਉੱਥੋਂ ਆਮ ਤੌਰ 'ਤੇ ਰੇਹੜੇ
ਉਹ ਤਾਂ ਖੱਚਰਾਂ ਦਾ ਆਉਂਦਾ ਰਿਹਾ ਰੇਹੜੇ ਵਾਲਾ ਲੈ ਕੇ।
ਅੱਛਾ, ਠੀਕ ਹੈ।
ਵਾਲਾ ਤਲਵੰਡੀ ਸਪਲਾਈ ਕਰਦਾ ਰਿਹਾ। ਬਾਕੀ ਆਮ ਜਿਹੜੇ ਲੋਕ ਜਾਂਦੇ ਬੋਤਲਾਂ ਭਰ ਕੇ ਲੈ ਜਾਂਦੇ ਜਾਂ ਕੇਨੀਆਂ ਭਰ ਕੇ ਲੈ ਜਾਂਦੇ ਉੱਥੋਂ, ਉੱਥੇ ਆਮ ਤੌਰ 'ਤੇ ਨਲਕੇ ਚੱਲਦੇ ਸੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਥੋੜ੍ਹੇ ਪਹਿਲਾਂ ਤਾਂ ਲੋਕ ਆਪ ਗੇੜ ਕੇ ਜਾਂਦੇ ਸੀ, ਕੁਛ ਚਿਰ ਬਾਅਦ ਕੁਛ ਮੋ ਨਲਕਿਆਂ 'ਤੇ ਉੱਥੋਂ ਦਾਨੀ ਪੁਰਸ਼ਾਂ ਨੇ ਮੋਟਰਾਂ ਵੀ ਲਵਾ ਤੀਆਂ ਸੀ।
ਠੀਕ ਠੀਕ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਇਹ ਜਿਹੜਾ ਨਗਰ ਕੌਂਸਲ ਵੱਲੋਂ ਜਾਂ ਵਾਟਰ ਵਰਕਸ ਦਾ ਹੈਗਾ ਹੈ?
ਨਹੀਂ, ਮਾਰਕੀਟ ਕਮੇਟੀ ਪਹਿਲਾਂ ਸੀਗਾ। ਪਹਿਲਾਂ ਦਾਣਾ ਮੰਡੀ 'ਚ ਪੰਜ ਟੂਟੀਆਂ ਲੱਗੀਆਂ ਸੀ। ਇੱਕ ਬਿਸ਼ੰਬਰ ਕੀ ਦੁਕਾਨ ਵਾਲੇ ਪਾਸੇ ਜਿੱਥੇ ਹੈਗੀ ਹੈ, ਉੱਥੇ ਲੱਗੀ ਹੁੰਦੀ ਸੀ।
ਠੀਕ ਹੈ ਜੀ। ਹੂੰ ਹੂੰ।
ਇੱਕ ਪਰੇ ਜਿੱਥੇ ਸੰਤੋਸ਼ ਕੀ ਦੁਕਾਨ ਹੈ, ਐਚ ਡੀ ਐਫ ਬੈਂਕ, ਉੱਥੇ ਹੁੰਦੀ ਸੀ।
ਠੀਕ ਹੈ ਜੀ।
ਇੱਕ ਪਰਲੀ ਗੁੱਠ ਤੇ ਜਿੱਥੇ ਉਹ ਬ- ਬਾਥਰੂਮ ਬਣਿਆ ਆਪਣਾ ਸਟੇਟ ਬੈਂਕ, ਉੱਥੇ ਹੁੰਦੀ ਸੀਗੀ।
ਅੱਛਾ ਅੱਛਾ। ਠੀਕ ਹੈ ਜੀ।
ਇੱਕ ਅੱਗੇ ਹੈਂ।
ਇਹ ਇਹ ਕਿਹੜੇ ਕਿਹੜੇ ਕੁ ਸੰਨ ਦੀ ਗੱਲ ਹੈ ਜੀ ਇਹ? ਇਹ ਕਿਹੜੇ ਸੰਨ ਦੀ ਗੱਲ ਆ?
ਇਹ ਮੈਂ ਤਾਂ ਬਿਆਸੀ ਲੱਗਾ, ਉਦੋਂ ਪਹਿਲਾਂ ਦੀ ਜਦੋਂ ਮਾਰਕੀਟ ਬਣੀ, ਪੈਂਹਠ ਪੈਂਹਠ ਸੱਠ ਸੱਠ ਪੈਂਹਠ ਦੀ ਗੱਲ ਹੈ।
ਪਹਿਲਾਂ ਦੇ ਹੋ ਗਏ ਬਿਆਸੀ ਪਹਿਲਾਂ। ਠੀਕ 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 ਹੈ, ਠੀਕ ਠੀਕ ਹੈ
ਉੱਥੇ ਬੋਰ ਕੀਤਾ ਤਾਂ ਮਾਰਕੀਟ ਕਮੇਟੀ ਦੇ ਵਿੱਚੋਂ, ਇੱਥੋਂ ਸਪਲਾਈ
ਜੀ। ਠੀਕ ਹੈ ਜੀ।
ਤਲਵੰਡੀ ਤਲਵੰਡੀ ਦੇ ਚਾਰਾਂ ਗੁੱਠਾਂ ਦੇ ਲੱਗੇ ਸੀ ਮੰਡੀ 'ਚ,
ਚੱਲਦੀ ਹੁੰਦੀ। ਇੱਕ ਜਿਹੜੇ ਕਾਂਵਰੇ ਦਾ ਕਾਂਵਰੇ ਦੀ ਦੁਕਾਨ ਇੱਕ ਇੱਧਰ ਲੱਗੀ ਹੁੰਦੀ ਸੀਗੀ ਤੇ ਇੱਕ
ਚੰਗਾ, ਠੀਕ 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 ਹੈ ਜੀ।
ਚਾਰਾਂ ਗੁੱਠਾਂ ਦੇ।
ਅ, ਜਿਹੜਾ ਹੈਗਾ ਆਪਣੀ ਲਵਾਈ ਦੀ ਦੁਕਾਨ ਸੀਗੀ, ਰਾਵਣ ਲਵਾਇਆ, ਇੱਕ ਇਹ ਦੁਕਾਨ ਕੋਲ ਹੁੰਦੀ ਸੀ।
ਅੱਛਾ ਜੀ। ਹੂੰ ਹੂੰ। ਠੀਕ ਠੀਕ ਹੈ ਜੀ।
ਪੰਜ ਛੇ ਟੂਟੀਆਂ ਚ- ਚਾਰ ਸਵੇਰ ਲਾਈਆਂ ਹੁੰਦੀਆਂ ਤੇ ਸਾਰੇ ਉੱਥੋਂ ਜਿਹੜੇ ਸੀਗੇ ਜ਼ਿਮੀਂਦਾਰ ਆਪਦੇ ਪਾਣੀ ਪੂਣੀ ਭਰਦੇ ਸੀ, ਚੰਗਾ ਪਾਣੀ ਸੀਗਾ ਬੋਰ ਦਾ।
ਲਾਈਆਂ ਨੇ, ਠੀਕ ਹੈ, ਠੀਕ ਹੈ ਜੀ। ਹੂੰ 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 ਹੂੰ। ਠੀਕ ਠੀਕ ਹੈ ਜੀ।
ਨਹੀਂ, ਪੀਣ ਪੂਣ ਵਾਸਤੇ ਪਾਣੀ ਉਹ ਸੀਗਾ ਬਾਈ।
ਹਾਂਜੀ।
ਕੱਪੜੇ ਧੋਣ ਨੂੰ ਲਗਭਗ ਹਰੇਕ ਘਰੇ ਨਲਕਾ ਲੱਗਾ ਹੁੰਦਾ ਸੀ ਉਦੋਂ, ਹਰੇਕ ਘਰੇ ਲੱਗਾ ਹੁੰਦਾ, ਕਿ ਇੱਕ ਅੱਧੇ ਦੇ ਨਹੀਂ ਸੀਗਾ।
ਨਲਕਾ ਲੱਗਾ ਹੁੰਦਾ, ਹਾਂਜੀ। ਠੀਕ ਠੀਕ। ਹੂੰ ਹੂੰ।
ਅਤੇ ਇੱਕ ਖੂਹ ਹੁੰਦਾ ਸੀਗਾ ਚੌਂਕ ਦੇ ਵਿੱਚ ਤਲਵੰਡੀ ਦੇ, ਜਿਹਨੂੰ ਸ਼ਿਵ ਉਹ ਸ਼ਿਵ ਚੌਂਕ ਵੱਜਦਾ ਜਿਹੜਾ ਉਹ ਖੂਹ।
ਹਾਂਜੀ। ਠੀਕ ਹੈ ਜੀ। ਅਤੇ ਹੁਣ ਹੁਣ ਨਲਕੇ ਕਿਸੇ ਘਰੇ ਹੈਗੇ ਜੀ?
ਹੁਣ ਤਾਂ ਨਲਕਾ ਨਹੀਂ ਕਿਸੇ ਘਰੇ ਵੇਖਿਆ, ਕਿਉਂ ਪਾਣੀ ਬਹੁਤ ਡੂੰਘੇ ਡੂੰਘੇ ਚਲੇ ਗਏ।
ਨਹੀਂ ਹੈਗਾ ਨਾ, ਕਿਸੇ ਘਰੇ ਹੈ ਨਹੀਂ ਗਾ ਜੀ। ਡੂੰਘੇ ਚਲੇ ਗਏ। ਹਾਂਜੀ ਹਾਂ, ਹਾਂਜੀ ਹਾਂਜੀ।
ਉਹ ਤਾਂ ਮੱਛੀ ਮੋਟਰ ਹੈ,
ਇੱਕ ਲੋਕ ਜਿਹੜੇ ਆ ਥੋੜ੍ਹੇ ਜਿਹੇ ਸਮਝੋ ਵੀ ਪੈਸੇ ਖੁਨੋਂ ਸੌਖੇ ਹੋ ਗਏ, ਮੱਛੀ ਮੋਟਰਾਂ ਮੂਟਰਾਂ ਲਵਾ ਲਈਆਂ।
ਹੂੰ। ਸੌਖੇ ਹੋਏ, ਹਾਂਜੀ। ਮਲਾ ਲਈ, ਹਾਂਜੀ।
ਬਾਕੀ ਜੋ ਵਾਟਰ ਵਰਕਸ ਜਦੋਂ ਆ ਗਿਆ ਮਿਊਨਸਪੈਲਿਟੀ ਦਾ, ਉਦੋਂ ਬਾਅਦ ਤਾਂ ਲੋਕਾਂ ਨਲਕੇ ਉਂਝ ਹੀ ਖਤਮ ਕਰਤੇ।
ਹੂੰ ਹੂੰ। ਖਤਮ ਕਰਤੇ। ਹੂੰ।
ਸਿਰਫ ਇੱਕ railway ਸਟੇਸ਼ਨ ਤੇ ਹੈ ਜਿਹੜਾ ਉਹ ਹੈਗਾ ਹਾਥੀ ਵਾਲਾ, ਉਹ ਹੈਗਾ ਜੀ ਆਪ ਨਲਕਾ ਹੈਗਾ।
ਹਾਂਜੀ, ਅੱਸੀ ਵਾਲਾ ਜੀ। ਠੀਕ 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 ਹੈ ਜੀ।
ਅਤੇ ਬੁੜੀਆਂ ਦੇ ਕੱਪੜੇ ਕੁਪੜੇ ਧੋਣ ਨੂੰ ਸ਼ਿਵ ਚੌਂਕ ਜਿੱਥੇ ਉਹਦੇ ਕਾਫੀ ਵੱਡਾ ਖੂਹ ਹੁੰਦਾ ਸੀਗਾ, ਉਹਦਾ ਦਾਇਰਾ ਵੀ ਪੱਚੀ ਤੀਹ ਫੁੱਟ ਹੋਊਗਾ ਸਾਰੇ ਦਾ।
ਠੀਕ ਹੈ ਜੀ। ਅੱਛਾ, ਜੇ ਸ਼ਿਵ ਚੌਂਕ ਬਣਿਆ ਜਿੱਥੇ।
ਹਾਂ, ਸ਼ਿਵ ਚੌਂਕ ਬਣ ਗਿਆ ਜੀ ਉਸ ਥਾਂ 'ਤੇ।
ਹਾਂ ਹਾਂ, ਉਸ ਥਾਂ 'ਤੇ, ਅੱਛਾ ਜੀ। ਕੱਪੜੇ ਕੱਪੜੇ ਉੱਥੇ ਧੋਂਦੇ ਹੁੰਦੇ ਜਾ ਕੇ?
ਕੱਪੜੇ ਬੁੜੀਆਂ ਉੱਥੇ ਧੋ ਲੈਂਦੀਆਂ ਜਾ ਕੇ, ਜਾਣੀ ਕਿ ਉਦੋਂ ਹੁਣ ਵਾਂਗੂ ਨਹੀਂ ਸੀ ਵੀ ਰੋਜ਼ ਕੱਪੜੇ ਧੋ ਲਓ ਧੋ ਲਓ ਧੋ ਲਓ, ਕਿਤੇ ਹਫ਼ਤੇ ਬਾਅਦ ਇਕੱਠੇ ਕਰਕੇ ਲੈ ਜਾਣੇ, ਉੱਥੇ ਜਾ ਕੇ ਧੋ ਲੈਂਦੇ।
ਉਹ ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ। ਧੋ ਲੈਂਦੇ।
ਉੱਥੇ ਖੇਲਾਂ ਜਿਹੀਆਂ ਬਣੀਆਂ ਸੀਗੀਆਂ, ਉੱਥੇ ਜਾ ਕੇ ਬਹਿ ਕੇ ਅਤੇ ਪਸ਼ੂ ਵੀ ਪਾਣੀ ਪੀਂਦੇ ਸੀ ਉਦੋਂ, ਪਸ਼ੂਆਂ 'ਤੇ ਭਰ ਦਿੰਦੇ ਸੀ ਖੇਲਾਂ।
ਠੀਕ ਹੈ ਜੀ। ਪੀਂਦੇ।
ਜਾਂ ਤਿੰਨ ਨੰਬਰ ਗਲੀ 'ਚ ਹੁੰਦਾ ਸੀ।
ਠੀਕ ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂ।
ਠੀਕ ਹੈ ਅੰਕਲ ਜੀ।